So hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡਾ ਦਾ ਬਿਲਕੁਲ ਠੀਕ ਹੈ ਦੋਸਤੋ। ਆਪਣੀ ਅੱਜ ਪੱਗ ਦੇਖੋ ਕਿੰਨੀ ਸੋਹਣੀ ਬੰਨੀ ਗਈ ਹੈ। ਆਪਾਂ ਰੈਡੀ ਹੋ ਚੁੱਕੇ ਹਾਂ ਦੋਸਤੋ। ਵਰਦੀ ਪੈ ਗਿਆ, ਅੱਜ ਪੈਂਟ ਨਹੀਂ ਪ੍ਰੈਸ ਕਰੀ, ਚਲੋ ਕੋਈ ਨਹੀਂ।
ਸ਼ਾਮ ਦਾ ਤਾਂ ਨਹੀਂ ਲਾਤਾ ਸੀ।
ਅੰਮਾ।
ਹਾਂਜੀ।
ਚਲੋ।
ਮੇਰੇ ਬਾਪ ਬਣ ਗਿਆ।
ਲੇਟ ਹੋ ਗਏ।
ਗਾਇਸ, ਗੁੱਡ ਮਾਰਨਿੰਗ, ਅਸੀਂ ਸਕੂਲੇ ਚੱਲੇ।
ਕਿੱਥੇ ਲੇਟ ਹੋ ਗਿਆ ਤੂੰ?
ਅਸੀਂ।
ਚਲੋ ਦੋਸਤੋ, ਨੂੰ ਮਿਲ ਲੈਣਾ ਆਪਾਂ ਸਕੂਲੋਂ ਆ ਕੇ, ਤੁਸੀਂ ਤੁਹਾਨੂੰ ਵਲੌਗ ਬਣਾ ਲਿਓ।
ਬਣਾਵਾਂਗੇ, ਕੱਲ ਵੀ ਬਣਾਇਆ ਸੀ।
ਬਾਈ ਦੋਸਤੋ।
ਗਾਇਸ, ਮਨਿੰਦਰ ਨਾ ਸਾਡੀ ਡਿਊਟੀ ਲਾ ਕੇ ਗਿਆ ਸੀ ਮਗਰੋਂ ਤੁਸੀਂ ਵਲੌਗ ਬਣਾਉਣਾ, ਠੀਕ ਹੈ? ਪਰ ਸਾਡਾ ਨਹੀਂ ਚੇਤਾ ਰਿਹਾ, ਦੋ ਦਿਨ ਹੋ ਗਏ, ਸਾਡਾ ਵਲੌਗ ਵੀ ਲੇਟ ਆ ਰਿਹਾ। ਕੋਈ ਗੱਲ ਨਹੀਂ, ਕੱਲ ਤੋਂ ਟਾਈਮ ਨਾਲ ਪਾਇਆ ਕਰਾਂਗੇ, ਠੀਕ ਹੈ? ਅਸੀਂ ਰੋਟੀਆਂ ਪਕਾ ਕੇ ਜਵਾਕਾਂ ਸਕੂਲੇ ਦੇ ਆਏ ਆ, ਕਰਨ ਨੇ ਖਾ ਲਈ ਹੈ ਤੇ ਮੈਂ ਖਾਣ ਲੱਗੀ ਆ ਭਿੰਡੀਆਂ ਦੀ ਸਬਜ਼ੀ ਨਾਲ। ਆਜੋ ਸਾਰੇ।
ਸਾਡੇ ਅੱਜ ਫੇਰ ਚੋਰ ਆ ਗਿਆ ਰਾਤ।
ਹਾਂ ਗਾਇਸ, ਸੱਚ।
ਗਾਇਸ, ਚਾਰ ਰਾਤ ਚੋਰ ਆ ਗਿਆ ਹਨਾ, ਉਹਨਾਂ ਦੀ ਬੋਤਲ ਡਿੱਗ ਪਈ ਚੋਰ ਤੋਂ ਤੇ ਉਹ ਉੱਠੇ ਹੀ ਨਹੀਂਗੇ, ਦੇਖ ਲਓ ਗਾਇਸ।
ਪਤਾ ਕੀ ਹੋਇਆ? ਚੋਰ ਉਹਨਾਂ ਦੇ ਅੰਦਰ ਵੜਿਆ, ਕੰਧ ਟੱਪੀ, ਮੱਝ ਖੋਲ ਕੇ ਲੈ ਗਿਆ। ਨਹੀਂ, ਮੱਝ ਟੱਪੀ, ਕੰਧ ਖੋਲ ਕੇ ਲੈ ਗਿਆ। ਮੈਂ ਨਹੀਂ ਗਈ।
ਗਾਇਸ, ਉਹ ਕੰਧਾਂ ਨਾ ਉਹ ਮੱਝਾਂ ਚੋਰੀ ਕਰਦਾ, ਨਾ ਉਹ ਕੱਟੇ ਕਰਦਾ, ਨਾ ਬੱਚੇ ਕਰਦਾ, ਫੋਨ ਹੀ ਕਰਦਾ ਉਹ।
ਉਹੀ ਗੱਲ, ਕੱਲੀਆਂ ਫੋਨ ਚੋਰੀ ਕਰਦਾ ਉਹ।
ਗਾਇਸ, ਉਹਨੇ ਘੱਟੋ ਘੱਟ ਪੰਦਰਾਂ ਵੀਹ ਫੋਨ ਚੋਰੀ ਕਰ ਲੈਣੇ ਹੁਣ।
ਪਤਾ ਉਹਨਾਂ ਦੇ ਅੰਦਰ ਵੜਿਆ, ਉਹ ਵਿਚਾਰੀ ਆਪ ਸੁੱਤੀ ਪਈ ਸੀਗੀ, ਉਹਦਾ ਦਿਓਰ ਬਾਰਾਂ ਕੁ ਵਜੇ ਘਰੇ ਆਇਆ, ਸਾਢੇ ਕੁ ਬਾਰਾਂ ਉਹ ਸੁੱਤੇ, ਪੌਣੇ ਚਾਰ ਵਜੇ ਉਹਨਾਂ ਦੇ ਅੰਦਰ ਸੀਗਾ ਚੋਰ। ਉਹ ਕਹਿੰਦੀ ਜਦੋਂ ਜਵਾਕ ਦੀ ਬੋਤਲ ਡਿੱਗੀ ਦੁੱਧ ਵਾਲੀ, ਮੈਨੂੰ ਪਤਾ ਲੱਗਿਆ ਵੀ ਕੋਈ ਆਇਆ ਅੰਦਰ ਸਾਡੇ ਹੈਗਾ, ਮੈਨੂੰ ਮੰਜੇ ਥੱਲੇ ਵੜਿਆ ਕੋਈ। ਪਰ ਉਹਨੂੰ ਨੀਂਦ 'ਚ ਸੀਗੀ, ਉਹਨੂੰ ਪਤਾ ਹੀ ਨਹੀਂ ਲੱਗਿਆ, ਉੱਠੀ ਨਹੀਂ ਗਈ। ਜੇ ਉੱਠ ਜਾਂਦੀ ਫਿਰ ਫੜਿਆ ਜਾਣਾ ਸੀ ਰਾਤ ਨੂੰ।
ਹੂੰ
ਮੁੜ ਕੇ ਹੋਰ ਸੋਣਾ। ਹੁਣ ਮੈਂ ਹੁਣ ਫੇਰ ਆਈ ਨਾ ਜਦੋਂ ਰੋਟੀ ਦੇ ਕੇ, ਪਤਾ ਕੀ ਕਹਿੰਦੀ? ਕਹਿੰਦੀ ਮੇਰੇ ਦਿਓਰ ਦੀ ਪੈਂਟ ਬਾਹਰ ਪਈ ਸੀ ਗਲੀ 'ਚ, ਜਿਹੜੀ ਉਹਨੇ ਰਾਤ ਨੂੰ ਆ ਕੇ ਕੰਮ ਤੋਂ ਲਾਈ ਨਾ, ਉਹ ਪੈਂਟ ਵੀ ਚੱਕ ਲਿਆ ਗਿਆ ਸੀ ਵੀ ਇਹਦੇ 'ਚ ਪੈਸੇ ਆਉਣਗੇ। ਪੈਂਟ ਫੋਲ ਫੂਲ ਕੇ ਗੁਆਂਢੀਆਂ ਦੇ ਗੇਟ 'ਚ ਸੱਟ ਗਿਆ। ਦੇਖ ਲਾ ਕਿੰਨੀ ਹਿੰਮਤ ਆ ਬੰਦੇ ਦੀ ਨਾ।
ਸੁਣ ਲਓ ਗਾਇਸ, ਗਾਇਸ ਇਹ ਕੋਈ ਚੋਰੀ ਲਿਆ ਆਪਣੇ ਦੂਰ ਦਾ ਨਹੀਂ ਕਰਦਾ, ਜਿਹੜਾ ਬੰਦਾ ਘਰ ਦਾ ਭੇਤੀ ਹੈ ਨਾ, ਉਹੀ ਚੋਰੀ ਕਰਦਾ ਕਦੇ ਵੀ।
ਸਹੀ ਗੱਲ ਆ।
ਹੁਣ ਉਹ ਜਿਹੜੀ ਬੁੜੀ ਸੀਗੀ ਨਾ, ਕੋਈ ਪਤਾ ਨਹੀਂ।
ਬਾਕੀ ਆਪਣੇ ਸਾਰੇ ਘਰਾਂ 'ਚ ਕੈਮਰੇ ਲੱਗੇ, ਕਿਸੇ ਦੇ ਨਹੀਂ ਆਉਂਦਾ ਗਾ।
ਹੂੰ
ਤੇ ਉਹ ਉਹ ਦੂਰ ਪਿੱਛੇ ਪਿੱਛੇ ਹੀ ਰਹਿੰਦਾ ਵਾ। ਜਿਹੜੇ ਅਲੱਗ-ਅਲੱਗ ਕੈਮਰੇ ਆ, ਕੋਈ ਕੈਮਰੇ ਵੀ ਨਹੀਂ ਖੋਲ ਕੇ ਦੇ ਰਿਹਾ ਗਾ। ਇੱਕ ਤਾਂ ਲੋਕ ਵੀ ਨਹੀਂ ਸਾਥ ਦਿੰਦੇ।
ਇਹ ਲੋਕ ਲੋਕ ਸਾਥ ਵੀ ਨਹੀਂ ਦਿੰਦੇ। ਇੱਕ ਇੱਕ ਜਿਨ੍ਹਾਂ ਦੇ ਚੋਰੀ ਕੀਤੀ ਆ ਹਨਾ, ਉਹ ਵੀ ਨਹੀਂ ਆਪਦਾ ਉਹ ਕਰਦੇ, ਪੁਲਿਸ ਕੰਪਲੀਟ ਕਰ ਦੇਣ। ਜਿਹੜਾ ਨਹੀਂ ਕੈਮਰੇ ਖੋਲਦਾ, ਉਹ ਆਪ ਖੋਲਣਗੇ ਆ ਕੇ।
ਵਿਚਾਰਿਆਂ ਦੇ ਫੋਨ ਕਿਹੜਾ ਸਸਤੇ ਆ, ਪੰਦਰਾਂ ਵੀਹ ਹਜ਼ਾਰ ਤੋਂ ਘੱਟ ਫੋਨ ਨਹੀਂ ਆਉਂਦਾ।
ਹੋਰ ਵੀ ਫੋਨ ਨਹੀਂ ਆਉਂਦਾ। ਚਲੋ ਗਾਇਸ, ਰੋਟੀ ਖਾ ਲਈ, ਫਿਰ ਤੁਹਾਨੂੰ ਮਿਲਦੇ। Okay bye.
So guys, ਰੋਟੀ ਖਾ ਕੇ ਆਪਾਂ ਹੋ ਗਿਆ ਵਿਹਲੇ ਤੇ ਹੁਣ ਕਰਨ ਲੱਗਿਆ ਏ ਦੂਜੀ ਕਲਾਸ ਲਾਉਣ। ਅੱਜ ਇਹਦਾ ਸੈਕਿੰਡ ਡੇ ਆ, ਦੂਜੀ ਕਲਾਸ ਨਹੀਂ, ਸੈਕਿੰਡ ਡੇ ਆ, ਠੀਕ ਹੈ? ਤੇ ਮੈਂ ਇੱਥੇ ਪਈ ਹੋਈ ਆ, ਨਾਲੇ ਮੈਨੂੰ ਸਿਖਾ ਰਹੀ ਆ। ਮੈਨੂੰ ਗਰਮੀ ਆ ਰਹੀ ਹੈ। ਅੱਜ ਸਾਡਾ ਏਸੀ ਕੂਲਿੰਗ ਨਹੀਂ ਕਰ ਰਿਹਾ ਗਾਇਸ, ਪਤਾ ਨਹੀਂ ਕੀ ਹੋ ਗਿਆ ਇਹਨੂੰ, ਅੱਜ ਫਿਰ ਬਿਮਾਰੀ ਪੈ ਗਈ।
ਵੈਰੀਫਾਈ ਪੇਮੈਂਟ
ਜਿੱਦੇ ਜ਼ਿਆਦਾ ਗਰਮੀ ਹੁੰਦੀ ਉਹਦੇ ਕੂਲਿੰਗ ਨਹੀਂ ਕਰਦਾ। ਹਾਂ, ਕੀ ਕਹਿਣਾ ਹੁਣ ਤੂੰ? ਹੁਣ ਉਹ ਵੈਰੀਫਾਈ ਕਰ ਜਿਹੜੀ ਉਹ ਪੇਮੈਂਟ ਵੈਰੀਫਾਈ ਕਰਨ ਵਾਲੀ ਆ।
ਇੱਥੇ ਨਾ ਆਪਾਂ ਵੈਰੀਫਾਈ।
ਹਾਂ, ਵੈਰੀਫਾਈ ਪੇਮੈਂਟ ਸਟੇਟਸ ਕੀ ਆ ਗਿਆ ਇੱਥੇ? ਐਪਲੀਕੇਸ਼ਨ ਨੰਬਰ ਫੇਰ ਪਾ। ਸੈਂਤੀ ਕਿੰਨਾ ਸੀਗਾ?
ਸੈਂਤੀ
ਆਹ ਇੱਕ ਮਿੰਟ, ਆ ਲੈ ਫੜ।
ਸੈਂਤੀ ਤੇਤੀ।
ਨਹੀਂ ਨਹੀਂ, ਸੈਂਤੀ ਤੇਤੀ ਨਹੀਂ ਹੈਗਾ। ਤੇ ਗਾਇਸ, ਅੱਜ ਪਹਿਲਾਂ ਇਹ ਤੋਂ ਕਰਾ ਰਹੇ ਆਪਾਂ ਕੰਮ ਕਚਹਿਰੀ ਦਾ।
ਸਤਾਈ ਜ਼ੀਰੋ ਤਿੰਨ
ਚੱਕ।
ਕੈਚਅਪ ਨਹੀਂ, ਕੈਪਚਾ। ਆ ਦੇਖੋ guys, ਆ ਦੇਖੋ ਗਾਇਸ, ਆ ਬੰਦੇ ਨੂੰ ਤੁਸੀਂ ਜਾਣਦੇ ਹੋ?
Verify,
ਆਲੇ ਨੂੰ ਆਲੇ ਆ ਬੰਦੇ ਨੂੰ ਜਾਣਦੇ ਹੋ? ਕੀ ਗਲਤ ਲਿਖਿਆ ਵਾ ਉੱਪਰ ਲਾਈਨ, ਰੈੱਡ ਲਾਈਨ 'ਚ ਕੀ ਲਿਖਿਆ ਰਿਹਾ? ਨਾਲੇ
please enter wild captcha. ਦੁਬਾਰਾ
ਤੂੰ ਕੈਪਚਾ ਸਹੀ ਕਿਉਂ ਨਹੀਂ ਭਰਦਾਗਾ? ਚਲੋ ਗਾਇਸ, ਇਹਨੂੰ ਆਪਾਂ ਕਰਾ ਦਈਏ ਪ੍ਰੈਕਟਿਸ, ਫਿਰ ਕਰਦੇ ਅੱਗੇ।
ਹੋ ਗਿਆ, ਹੋ ਗਿਆ, ਹੋ ਗਿਆ। ਆਹੀ ਪੈਂਡਿੰਗ
ਹਾਂ, ਉਹ ਪਹਿਲੇ ਵਾਲੀ ਜਿਹੜੀ, ਹਾਂ ਹਾਂ, ਪੈਂਡਿੰਗ ਵਾਲੀ ਕਲੀਅਰ ਕਰ। ਹਾਂ, ਫਿਰ ਕਰ ਵੈਰੀਫਾਈ। ਹੋਣ ਲੱਗ ਗਈ ਉੱਪਰ, ਉਹ ਲੱਗ ਗਿਆ ਘੁੰਮਣ।
ਨਹੀਂ
ਫਿਰ ਥੱਲੇ ਕਰ ਇਹਨੂੰ, ਕੁਛ ਕਰ। ਇਹ ਕੀ ਪੈਂਡਿੰਗ ਆ ਰਿਹਾ ਸਟੇਟਸ? ਹੋ ਈ ਪੇਮੈਂਟ ਤੇ ਜਾ, ਈ ਪੇਮੈਂਟ ਤੇ ਹੋਊਗਾ। ਚੱਲ ਪਿਆ ਦੇ ਇੱਥੇ ਐਪਲੀਕੇਸ਼ਨ ਨੰਬਰ ਭਰ।
ਹੋ ਗਿਆ।
ਉਹੀ ਇਹ ਬਹੁਤ ਪੰਗੇ ਆ ਗਾਇਸ ਕਚਹਿਰੀ ਦੇ ਕੰਮ ਚ ਨਾ, ਬਹੁਤ ਪੰਗੇ ਆ।
T
ਰੀਤ ਦੇ ਕਹਿਣ ਵਾਂਗੂ ਕੀ ਕਹਿੰਦੀ ਸੀ ਕੱਲ, ਬਹੁਤ ਔਖੇ ਕੰਮ ਨੇ ਕਹਿੰਦੀ ਸੀਗੀ, ਪਤਾ ਨਹੀਂ ਕੀ ਕਹਿੰਦੀ ਸੀਗੀ, ਮੈਨੂੰ ਚੇਤਾ ਨਹੀਂ ਹੈਗਾ।
I G N.
ਅੱਜ ਛੁੱਟੀ ਵੀ ਜਲਦੀ ਹੋ ਜਾਣੀ, ਸਾਢੇ ਬਾਰਾਂ ਹੋ ਗਏ ਗਾਇਸ, ਦੇਖੋ ਸਾਢੇ ਬਾਰਾਂ ਹੋ ਗਿਆ ਉਹਦੇ ਉਹਦੇ।
ਗਾਇਸ, ਆ ਜਾਓ ਫਟਾਫਟ, ਲਾਇਸੈਂਸ ਬਣਾਈਏ, ਦੋ ਹਜ਼ਾਰ ਰੁਪਏ ਲੈ ਕੇ ਆ ਜਾਓ, ਫਟਾਫਟ ਕਰੋ, ਘਰ ਦੇ ਬਾਹਰ ਸੇਲ ਲਾਓ, ਛੇਤੀ ਕਰੋ। ਅੱਗੇ ਐਪਲੀਕੇਸ਼ਨ ਨੇਮ ਇਹ ਭਰਨਾ ਮੈਂ ਸੀ
ਸਹੀ ਗੱਲ ਹੈ ਗਾਇਸ, ਕਿਸੇ ਨੇ ਲਾਇਸੈਂਸ ਬਣਾਉਣਾ ਤਾਂ ਦੱਸ ਸਕਦਾ। ਨਹੀਂ ਨਹੀਂ, ਉਹ ਚੱਕਿਆ ਨਹੀਂ ਕੁਛ ਇਹਨੇ।
ਨਾ। ਟੋਟਲ ਅਮਾਉਂਟ
ਖੜ ਜਾ, ਖੜ ਜਾ ਫਿਰ। ਚਲੋ ਠੀਕ ਹੈ ਗਾਇਸ, ਆਪਾਂ ਕਰ ਰਹੀਏ ਕੰਮ। ਇਹ ਸਾਡੀ ਨਾ ਇੱਕ ਫੀਸ ਫਸ ਗਈ ਹੋਈ ਆ ਤੇ ਉਹ ਵੈਰੀਫਾਈ ਕਰਨੀ ਹੋ ਨਹੀਂ ਰਹੀਗੀ, ਤੇ ਕਰਕੇ ਫਿਰ ਤੁਹਾਨੂੰ ਮਿਲਦੇ ਆ। ਟੱਕਰਾਂ ਮਾਰਨੀਆਂ ਪੈਣਗੀਆਂ ਹੁਣ ਬਹੁਤ ਜ਼ਿਆਦਾ।
ਦੋਸਤੋ, ਅਸੀਂ ਸਕੂਲੋਂ ਆ ਗਏ, ਮੇਰੇ ਅੱਜ ਦੁਖਦੇ ਪਏ ਨੇ ਪੱਟ।
ਕੱਲ ਦੀ ਸਜ਼ਾ ਮਿਲੀ ਹੈ ਗਾਇਸ।
ਨਹੀਂ ਨਹੀਂ, ਸਜ਼ਾ ਨਹੀਂ ਮਿਲੀ, ਉਦਾਂ ਹੀ ਦੁਖਦੇ ਪਏ।
ਹਾਂ,
ਸੱਚੀ ਬੜੀਆਂ ਚੀਸਾਂ ਨਿਕਲਦੀਆਂ ਮੇਰੀਆਂ ਪੱਟਾਂ ਚੋਂ ਉੱਥੋਂ।
ਗਾਇਸ ਇਹਦੀ ਹਜੇ ਇਹਦੀ ਜਵਾਨੀ ਹੈ ਗਾਇਸ ਇਹਦੀ।
ਪੱਟ ਕਰਦੇ
ਤੈਨੂੰ ਕੀ ਪਤਾ ਪੱਟ ਐ
ਅੱਜ ਤੁਹਾਨੂੰ ਛੁੱਟੀ ਇੰਨੀ ਜਲਦੀ ਕਿਉਂ ਕੀਤੀ ਆ?
ਭਰਾ ਜੀ, ਕਿਉਂਕਿ ਨਾ ਮੈਂ ਵੀ ਕੱਢਿਆ ਸੀਗਾ ਇੱਕ ਵਾਰੀ।
ਓਏ, ਇਹ ਕਹਿੰਦਾ ਪੇਪਰ ਫਸੇ ਹੋਏ ਆ ਵਿੱਚ।
ਦੋਸਤੋ, ਇਹ ਲੱਗੇ ਹੋਏ ਨੇ ਫਿਰ ਕੰਮ ਕਰਨਾ।
ਆ ਨਹੀਂ ਲੱਗਿਆ ਸੀਗਾ ਟਾਪਾ ਜਾ।
ਤੇ ਚਲੋ ਦੋਸਤੋ ਨੂੰ ਮਿਲਦੇ ਹੁਣ ਬਾਅਦ ਚੋਂ। ਮੰਮਾ, ਖਾਣ ਨੂੰ ਕੀ ਬਣਾਇਆ?
ਰੋਟੀ ਖਾਣੀ ਹੈ? ਖਾਣ ਨੂੰ ਹੁਣ ਤਾਂ ਅਜੇ ਲੰਗਰ ਦੇ ਕੇ ਆਈ ਹਾਂ ਮੈਂ ਤਾਂ। ਬਾਅਦ ਚ ਕ- ਤੁਹਾਨੂੰ ਰੋਟੀ ਫੜਾ ਕੇ ਆਈ, ਆ ਕੇ ਬ- ਬਸ ਰੋਟੀ ਖਾ ਕੇ ਫੋਨ ਚੱਕਿਆ, ਰਿਕਾਰਡਿੰਗ ਸੁਣੀ। ਛੁੱਟੀ ਇੱਕ ਵਜੇ ਹੋ ਜਾਣੀ ਹੈ। ਬਾਰਾਂ ਵਜੇ ਮੈਂ ਰੋਟੀ ਸਵਾ ਬਾਰਾਂ ਖਾ ਕੇ ਹਟੀ ਹਾਂ। ਫੇਰ ਹਾਂ, ਫੇਰ ਤੁਹਾਨੂੰ ਲੈਣ ਚਲੀ ਗਈ ਹਾਂ।
ਚਲੋ ਕੋਈ ਨਾ, ਹੁੰਦਾ ਰਹਿੰਦਾ।
ਮੈਂ ਲੱਫੜ ਛੱਡਣਾ ਕੰਨ ਤੇ।
ਛੱਡਣਾ ਨਹੀਂ ਛੱਡਤਾ।
ਚਲ ਦੋਸਤੋ, ਮਿਲਦੇ ਹਾਂ ਬਾਅਦ ਚੋਂ, ਰੋਟੀ ਖਾ ਲਈਏ। ਤੇ ਦੋਸਤੋ, ਆਪਾਂ ਸਕੂਲੋਂ ਆ ਗਏ ਜੀ, ਆਪਾਂ ਰੋਟੀ ਵਗੈਰਾ ਖਾ ਲਈ ਆ ਤੇ ਹੁਣ ਮੈਂ ਨਹਾ ਕੇ ਆਇਆ ਸੀਗਾ ਤੇ ਹੁਣ ਆਪਾਂ ਕਰਨ ਲੱਗੇ ਸਕਿਨ ਕੇਅਰ, ਫਿਰ ਆਪਾਂ ਹੋਣਾ ਮੈਂ ਤਿਆਰ ਸ਼ਿਆਰ ਬਿਆਰ।
ਅਠਾਰਾਂ ਵਜੇ ਤਾਂ ਦਿਹਾੜੀ 'ਚ ਤਿਆਰ ਹੁੰਦਾ ਵਾ ਗਾਇਸ। ਪਹਿਲਾਂ ਇਹ ਸਵੇਰੇ ਉੱਠ ਕੇ ਤਿਆਰ ਹੁੰਦਾ ਵਾ, ਠੀਕ ਆ, ਚਿੱਟੇ ਜਹਾਜ਼ ਤੇ ਬਹਿਣ ਲਈ।
ਆਏ ਹਾਏ ਗੰਦਾ।
ਫੇਰ ਇਹ ਤਿਆਰ ਹੁੰਦਾ ਵਾ ਸਕੂਲ ਜਾਣ ਲਈ। ਫਿਰ ਇਹ ਸਕੂਲੋਂ ਆ ਕੇ ਤਿਆਰ ਹੁੰਦਾ ਵਾ ਰੋਟੀ ਖਾਣ ਲਈ। ਫਿਰ ਹੁਣ ਇਹ ਤਿਆਰ ਹੋਣ ਲੱਗਿਆ ਵਾ ਵੀਡੀਓ ਬਣਾਉਣ ਲਈ।
ਆਪਣੇ ਆਪਣੇ ਕੋਲ ਹੈਗਾ ਦੇਖੋ ਟੋਨਰ ਪਹਿਲਾਂ ਰੈਨਾਟਸ ਨੋਵਾ ਦਾ। ਦੋਸਤੋ, ਆਪਾਂ ਇਹਨੂੰ ਲਾਉਂਦੇ ਆ।
ਮੈਂ ਆਹ ਵਾਲੀ ਕਰੀਮ ਲਾਈ ਆ ਤੇ ਕੱਲੀ ਹਜੇ ਦੇਖ,
ਦੋਸਤੋ, ਫਟਾਫਟ ਆ ਦੇਖੋ, ਇੱਦਾਂ ਬੂੰਦਾ ਹੀ ਆ ਗਿਆ ਫਟਾਫਟ।
ਇੰਨੀਆਂ ਨਹੀਂ ਮਲਣੀਆਂ ਗਈਆਂ। ਯੇ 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 ਯੇ।
ਉਹ ਮੇਰੇ ਪਿੰਪਲ ਜ਼ਿਆਦਾ ਨੇ।
ਗਾਇਸ, ਸੱਚੀ ਦੇਖ ਉੱਧਰ ਮੇਰਾ ਵੀ ਫੇਸ ਸਾਫ ਸਾਫ ਹੋ ਗਿਆ ਨਾ? ਹੋ ਗਿਆ।
ਖੜ ਜਾ ਹਜੇ, ਆਹ ਵਾਲੀ ਸ਼ਾਹੀ ਆ ਨਾ ਨਿੱਕੀ ਜਿਹੀ ਆਹ ਦੋਨੇ ਹੈਗੀਆਂ, ਠੀਕ ਹੈ।
ਆ ਰਹੀਆਂ ਦੋਨਾਂ ਚੀਜ਼ਾਂ।
ਹੁਣ ਗਾਇਸ ਮੈਂ ਲਾਉਣਾ ਮਾ ਆਹ ਵਾਲਾ, ਆਹ ਵਾਲਾ, ਆ ਦੇਖ ਆਹ ਬੂੰਦਾ ਡ੍ਰੌਪਸ ਆ ਦੇ ਆ ਭਰਿਆ ਹੋਇਆ, ਇਹਨੂੰ ਇੱਥੇ ਲਾ ਲੈਣਾ ਐ। ਗਾਇਸ ਇਹ ਕੋਈ ਚੀਜ਼ਾਂ ਇਹ ਪਹਿਲਾਂ ਲਾਉਂਦਾ, ਮੈਂ ਬਾਅਦ ਚ ਲਾਉਣੀ ਆ। ਤੂੰ ਪਹਿਲਾਂ ਕੀ ਲਾਉਣਾ ਉਹਨਾਂ ਨੇ?
ਟੋਨਰ।
ਅੱਛਾ, ਟੋਨਰ ਲਾਸਟ ਤੇ ਲਾਉਣਾ,
ਪਾਗਲ, ਟੋਨਰ ਲਾਸਟ ਤੇ ਲਾਈਦਾ ਵਾ। ਨਹੀਂ ਸੱਚ, ਹਾਂ, ਟੋਨਰ ਪਹਿਲੇ ਲਾਉਣਾ ਵਾ। ਹਾਂ ਹਾਂ।
ਪਤਾ ਨਹੀਂ ਗਿਆ।
ਦੋਸਤੋ, ਮੈਂ ਲਾਣਾ ਦੇਖੋ ਜੈਲ ਲਾਉਣ ਲੱਗਾ। ਇਹ ਲੁੱਕ ਲਈ ਨਲੀ।
ਆ ਬੂੰਦਾਂ ਲਾ ਲਈਆਂ ਮੈਂ, ਆਹ ਵਾਲੇ ਡ੍ਰੌਪਸ ਜਿਹੜੇ ਆ, ਇੰਨਾ ਨਹੀਂ ਰਗੜ ਰਗੜ ਕੇ ਮਲ ਲਈਦਾ ਇਹ।
ਫਿਰ ਮੈਂ ਅਬਜ਼ੌਰਬ ਕਰਦਾ, ਅਬਜ਼ੌਰਬ।
ਆ ਜੀ ਮੇਰੇ ਗਾਇਸ ਇੱਥੇ ਆ ਸ਼ਾਹੀ ਇੱਥੇ। ਹਾਏ ਨੰਨੇ ਦੇਖੇ ਮੇਰੀ ਆਈਜ਼ ਤੇ ਕਿੰਨੇ ਬਲੈਕ ਸੀਗੇ ਨਾ ਉਹ, ਹਾਂ ਡਾਰਕ ਸਰਕਲ ਦੇਖ ਦਿਖਾ ਪਰ ਕਰੇ ਕੂਣੇ ਜੀ ਆਪਦੀ ਦਿਖਾਵਾਂ।
ਡਾਰਕ ਸਰਕਲ।
ਆ ਦੇਖ ਗਾਇਸ ਘਟ ਗਏ ਨਾ, ਦੇਖੋ ਆ ਦੇਖ, ਆ ਦੇਖ।
ਤੂੰ ਵੀ ਲਾ ਲਿਆ ਕਰ। ਉਹ ਕਰਨ ਦੋਸਤੋ ਬਾਸੀਆਂ ਮਾਰੀ ਹੁੰਦਾ ਬੈਠਾ ਉੱਥੇ।
ਕਰਨ ਨੂੰ ਨੇਸਤੀ ਪੈ ਗਈ ਗਾਇਸ, ਕੰਮ ਕੰਮ ਉਹ ਕਰਦੇ ਨੂੰ।
ਸਿੱਖਦੇ ਨੂੰ।
ਨਾ ਨਾ ਇੱਧਰ ਨੂੰ ਹੋ ਜਾ ਯਾਰ, ਮਾੜਾ ਜਿਹਾ ਇੱਧਰ ਨੂੰ ਹੋ ਜਾ, ਦੋ ਜਣੇ ਪੂਰੇ ਨਹੀਂ ਹੁੰਦੇ ਗੇ। ਆਏ ਥੋੜੀ ਮੜੀ ਦਾ ਨਾ ਨੇ, ਤੂੰ ਤਾਂ ਬਹੁਤ ਲੱਗ ਜਾਨਾ ਮੈਂ ਫੇਰ ਲਵਲੀ ਵਾਂਗੂ।
ਹੂੰ ਐਂ ਕਰਕੇ
ਅਰੇ ਐ ਆਰਾਮ ਨਾਲ ਐ ਜਿਹੜੇ ਆ ਸਕਿਨ ਦੀ ਐ ਕਰਕੇ ਉਹ ਕਰਨੀ ਆ ਪੂਰੀ ਐਕਸਰਸਾਈਜ਼ ਆ।
ਮਸਾਜ।
ਆ ਜਿਹੜੀ ਚੀਜ਼ ਆ ਨਾ, ਇਹਨੂੰ ਐ ਖਿੱਚ ਕੇ ਇੱਧਰ ਨੂੰ ਕਰੀਦਾ ਹੁੰਦਾ ਐ।
ਤੂੰ ਕੀ ਕਰ ਰਿਹਾ ਹੈ ਨਾ
ਸਕਿਨ ਇੰਨੀ ਵਧੀਆ ਹੋ ਜਾਂਦੀ ਗਾਇਸ। ਮੇਰੇ ਆਹ ਚੀਜ਼ ਤੇ ਨਾ ਬਹੁਤ ਡਾਰਕ ਸਰਕਲਸ ਹੋ ਗਏ ਸੀਗੇ, ਮਤਲਬ ਨੀਂਦਰੇ ਰਹਿਣ ਨਾਲ ਆਹ ਚੀਜ਼ਾਂ ਤੇ ਤਾਂ ਬਹੁਤ ਹੀ ਹੱਦ ਤੋਂ ਵੱਧ ਸੀਗੇ।
ਇੱਥੇ? ਠੀਕ ਹੈ, ਪੈਂਟ ਲੈ। ਅੰਮਾ, ਪੈਂਟ ਲੈਣੀ ਹੈ?
ਹੈਂ, ਕੋਈ ਨਾ ਮੈਂ ਲਿਆ ਦੂੰਗੀ।
ਨਹੀਂ, ਮੈਂ ਪਾਣੀ ਆ।
ਤੇ ਮੈਂ ਕਿਹੜਾ ਕਿਹਾ ਨਹੀਂ ਪਾਉਣੀ ਗੀ ਤੂੰ, ਤੇ ਹੁਣ ਕਿਹੜਾ ਉਹ ਮਿਲਣਾ, ਮੈਂ ਚਾਰ ਵਜੇ ਮਿਲੂਗਾ ਹੁਣ ਤਾਂ।
ਹੁਣ ਪਾਣੀ ਆ। ਨਹੀਂ ਆਉਂਦਾ ਵਾ।
ਲੰਚ ਟਾਈਮ ਅਗਲਿਆਂ ਦਾ ਵੀ ਹੁੰਦਾ ਵਾ, ਚਾਰ ਵਜੇ ਦੁਕਾਨ ਖੋਲਦਾ। ਤੂੰ ਅੱਜ ਨਹੀਂ ਉਹਨੂੰ, ਅੱਜ ਜੇ ਗਿਆ ਹੋਏਗਾ, ਮੈਂ ਅੱਜ ਦੀ ਨਹੀਂ ਜਾਣਦੀ ਉਹਨੂੰ।
ਔਰ ਇੱਥੇ ਤਾਂ ਅਸੀਂ ਖੁੱਲੀ ਹੁੰਦੀ ਆ ਨਾ ਦੁਕਾਨ।
ਰੀਤ ਕਿਹੜਾ ਉੱਥੇ ਜਾ ਕੇ ਬੈਠੀ ਰਹਿੰਦੀ ਹੈ, ਫਿਰ ਮਿਲ ਜਾਂਦੀ ਹੈ। ਹੁਣ ਸਬਰ ਨਹੀਂ ਹੁੰਦਾ ਗਾ।
ਮੈਂ ਕੱਪੜੇ ਪਾਣੇ ਆ।
Shut up.
ਇੱਕ ਮਿੰਟ, ਲੱਤਾਂ ਦੁਖਦੀਆਂ ਉੱਤੋਂ ਇੱਦਾਂ ਕਹਿੰਦੀ।
ਤੇ ਤੇਰੀਆਂ ਲੱਤਾਂ ਅਸੀਂ ਥੋੜੀ ਦੁਖਣ ਲਾਈਆਂ ਨੇ, ਖਬਰ ਕੀ ਕਰਕੇ ਆਇਆ ਤੂੰ ਸਕੂਲੇ ਹੁਣ। ਆਹ ਦੇਖ ਲਓ ਗਾਇਸ, ਨਾਲ ਨਾਲ ਨਾ ਉੱਧਰ ਤੁਸੀਂ ਸੋਚ ਰਹੇ ਹੋਵੋਗੇ ਵੀ ਨਿਗਾਹ ਕਿੱਧਰ ਚਲੀ ਜਾਂਦੀ। ਮੈਂ ਦਰਅਸਲ ਸ਼ੀਸ਼ੇ 'ਚ ਵੇਖਣ ਡਈ ਆ। ਮੇਰੇ ਨਾ ਇੱਥੇ ਨੱਕ ਤੇ ਆਹ ਚੀਜ਼ ਤੇ ਨਾ ਬਹੁਤ ਦਾਗ ਸੀਗੇ। ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇ ਮੇਰੇ ਨੱਕ ਦੇ ਨਾਲ ਨਾ ਇੱਥੇ ਸਾਰਾ ਦਾਗ ਜਿਹਾ ਮਿਟ ਗਿਆ ਹੋਇਆ ਵਾ। ਤੇ ਆਹ ਚੀਜ਼ ਤੇ ਵੀ ਜ਼ਖਮਾਂ ਦੇ ਦਾਗ ਸੀ ਨਾ, ਹੁਣ ਘਟ ਗਏ ਬਹੁਤ ਜ਼ਿਆਦਾ।
ਕਿੰਨੀ ਕੁ ਇੰਪਰੂਵਮੈਂਟ ਆ? ਕਿੰਨੀ ਵੀ ਦੀ ਰਹਿੰਦੀ ਹੈ?
ਆਪਾਂ ਨਾ ਹੁਣ ਇਹਨਾਂ ਦੇ ਹੇਅਰ ਦੇ ਪ੍ਰੋਡਕਟ ਵੀ ਲਵਾਂਗੇ। ਪਹਿਲਾਂ ਸਾਨੂੰ ਕੋਲਗੇਟ ਨੇ ਹਨਾ ਬਹੁਤ ਰਿਜ਼ਲਟ ਦਿੱਤੇ ਬਹੁਤ।
ਇਹ ਤੇ ਜਿਹੜੀ ਆਂਟੀ ਨਹੀਂ ਖੜੀ ਸੀਗੀ ਆਪਣੇ ਕੋਲ ਕੱਲ ਨਾ, ਜਦੋਂ
ਪਹਿਲਾਂ ਕੈਸ਼ ਸਕੂਲ ਨੇ
ਪਹਿਲਾਂ ਕੈਪਸੂਲ ਨੇ ਹਾਂ ਰਿਜ਼ਲਟ ਦਿੱਤੇ, ਮੇਰੇ ਗੁਰਦੇ ਦੀ ਪੱਥਰੀ ਨਿਕਲੀ ਸੀਗੀ।
ਸ਼ਾਮ ਨੂੰ, ਉਦੋਂ ਦਾ ਫੋਨ ਚੱਕ ਕੇ ਲੈ ਗਿਆ ਚੋਰ।
ਫਿਰ ਆ ਗਏ ਰਿਜ਼ਲਟ ਇਹਦੇ ਕੋਲਗੇਟ ਦੇ।
ਕੋਲਗੇਟ ਦਾ।
ਕੋਲਗੇਟ ਨੇ ਸਾਰੀਆਂ ਦੰਦਾਂ ਦੀਆਂ ਪ੍ਰੋਬਲਮ ਸਹੀ ਕਰ ਦਿੱਤੀ। ਦੇਖਿਆ ਦੰਦ ਕਿੰਨੇ ਚਿੱਟੇ ਚਿੱਟੇ ਦਿਖ ਗਏ, ਇਸੇ ਕਰਕੇ ਇਹ ਰੈਨਾਟਸ ਦੀ ਕੋਲਗੇਟ ਕਰਕੇ। ਹੁਣ ਇਹਦੇ ਸਕਿਨ ਪ੍ਰੋਡਕਟ ਆ ਗਏ। ਹੁਣ ਆਪਾਂ
ਸਕੂਲੇ ਨੂੰ ਬੈਠੇ ਨੂੰ ਇੰਨੀ ਨੀਂਦ ਆ ਰਹੀ ਸੀ ਨਾ, ਹੁਣ ਪਤਾ ਨਹੀਂ ਨੀਂਦ ਕਿੱਧਰ ਗਈ।
ਸਕਿਨ ਵੀ ਸਾਰੀ ਆਪਾਂ ਸਹੀ ਕਰ ਲੈਣੀ ਆ। ਆਲੀ ਸ਼ਾਹੀ ਬਿਲਕੁਲ ਬਿਲਕੁਲ ਉਹ ਕਰਨੀ ਆ। ਕੈਮਰੇ 'ਚ ਪਤਾ ਨਹੀਂ ਦਿੰਦੀ ਆ ਕਿ ਨਹੀਂ, ਵੈਸੇ ਮਾੜੀ ਜਿਹੀ ਲਾਈਟ ਜਿਹੀ ਦਿਖਦੀ ਆ, ਲਾਈਟ ਲਾਈਟ। ਚਲੋ ਠੀਕ ਹੈ ਗਾਇਸ, ਰੁੱਕ ਕੇ ਮਿਲਦੇ ਆ।
ਸੋ ਗਾਇਸ, ਮੈਂ ਰੋਟੀ ਖਾ ਕੇ ਹੋ ਗਿਆ ਮੈਂ ਫ੍ਰੀ ਤੇ ਨੰਨਾ ਉਹ ਸੁੱਤਾ ਪਿਆ, ਸੋ ਗਿਆ।
ਉਹ ਕਿਵੇਂ ਸੁੱਤਾ ਗਾਇਸ, ਦੇਖਿਓ।
ਮਾਸੀ, ਫਾਈਲ ਚ ਪਾ, ਇਹਦੇ ਚ ਪਾ ਦਾ, ਫਾਈਲ ਚ।
ਉਹ ਦੇਖੋ ਕਿਵੇਂ ਸੁੱਤਾ ਗਾਇਸ, ਉਹ ਇੱਦਾਂ ਪਿਆ।
ਇਹ ਹਾਂ
ਤੇ ਚਲੋ ਗਾਇਸ, ਤੁਹਾਨੂੰ ਹੁਣ ਮੈਂ ਰੁਕ ਕੇ ਮਿਲਦਾ ਵਾਂ। ਮੈਂ ਰੋਟੀ ਤਾਂ ਖਾ ਲਈ ਆ, ਮੈਂ ਛੂਲ ਦਾ ਕੰਮ ਕਰਨਾ ਅਜੇ, ਪ੍ਰੈਕਟੀਕਲ ਬਣਾਉਣੀ ਆ। ਜੇ ਕਿਸੇ ਕੋਲੇ ਟਾਈਮ ਆ ਤਾਂ ਮੈਂ ਕੋਰੀਅਰ ਕਰ ਦਿੰਦਾ। Bye bye.
Guys, ਆ ਦੇਖ ਲਓ, ਜਿਵੇਂ ਸਟੇਸ਼ਨ ਤੇ ਭਈਏ ਸੁੱਤੇ ਹੁੰਦੇ ਆ ਨਾ, ਆ ਤਾਂ ਬੰਦਾ ਜਾਗਦਾ ਵਾ। ਇੱਕ ਹੋ ਦੇ ਪਿਆ, ਇੱਕ ਆ ਸੀ ਪਿਆ, ਠੀਕ ਹੈ, ਇੱਕ ਆ ਪਿਆ ਵਾ ਮੇਰੀ ਬਾਂਹ ਤੇ, ਠੀਕ ਹੈ। ਤੇ ਇਹ ਹੁਣ ਉੱਠ ਗਿਆ ਵਾ ਤੇ ਇਹ ਕੀ ਕਹਿੰਦਾ ਵਾ, ਕੀ ਕਹਿੰਦਾ ਮਾਂ?
ਮਮਾ, ਚਾਹ ਪੀਣੀ।
ਕਹਿੰਦਾ ਮਾਮਾ ਚਾਹ ਪੀਣੀ ਹੈ। ਇਹ ਮੇਰਾ ਅਮਲੀ ਆ, ਇਹ ਅਮਲੀ। ਗਾਇਸ, ਸਾਡਾ ਅਮਲੀ ਉੱਠ ਗਿਆ, ਅਮਲੀ ਮੇਰਾ ਸੋਹਣਾ ਜਿਹਾ ਅਮਲੀ ਉੱਠ ਗਿਆ।
ਮਮਾ।
ਗਾਇਸ, ਤੁਹਾਨੂੰ ਪਤਾ ਕੀ ਕਹਿ ਦੋ? ਨਹੀਂ ਪਤਾ, ਦੱਸ ਦਿਆਂ, ਰੁਕ ਜਾਓ। ਵੀ ਇਹਨੂੰ ਸਾਰੇ ਜਾਣੇ ਪੁੱਛੋ ਪਹਿਲਾਂ ਬਰਸ਼ ਕੀਤਾ?
ਮਮਾ।
ਬਸ ਵੱਡਾ ਬਸ।
ਵੱਡਾ ਬਰਸ਼ ਕੀਤਾ ਪਹਿਲਾਂ ਦੱਸ। ਹਾਏ ਓਏ ਅਮਲੀ, ਓਏ ਅਮਲੀ, ਰੱਬਾ ਐਡਾ ਅਮਲੀ ਨਾ ਕਿਸੇ ਦੇ ਘਰੇ ਜਾਂਦਾ ਹੀ।
ਗਾਇਸ, ਓਕੇ, ਮਿਲਦਾ ਤੁਹਾਨੂੰ ਥੋੜੀ ਦੇਰ ਤੱਕ, ਇਹਨਾਂ ਨੂੰ ਉਠਾ ਲਈਏ।
ਨੇਸਤੀਆਂ ਨੂੰ ਉਠਾ ਲਈਏ।
ਦਰਸ਼ਕੋ, ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ। ਜਿਹੜੇ ਮਾਸੀ ਭਾਂਜੇ ਨੇ, ਇਹ ਬਿਲਕੁਲ ਕੰਮ ਚੋਰ ਨੇ, ਕੋਈ ਕੰਮ ਨਹੀਂ ਕਰਦੇ। ਅੱਜ ਉਹਨਾਂ ਨੂੰ ਕੁੱਟ-ਕੁੱਟ ਕੇ ਭਾਇਆ ਵੀ ਆਹ ਪਿਆਜ਼ ਕੱਟੋ। ਦੋਨੇ ਜਣੇ ਕੋਈ ਕੰਮ ਨਹੀਂ ਕਰਦੇ। ਮੈਨੂੰ ਹੁਣ ਕਹਿੰਦੇ ਪੈਂਟ ਚੱਕ, ਪੈਂਟ ਚੱਕ, ਕਹਿੰਦੇ ਹੁਣ ਲਿਫਾਫਾ ਵੀ ਚੱਕ। ਮੈਂ ਕਿਹਾ ਉਂਗਲ ਫੜਾਇਆ ਤੇ ਹੱਥ ਹੀ ਫੜ ਲਿਆ।
ਫੜ ਲਿਆ ਤੇਰਾ ਹੱਥ, ਸ਼ੁਕਰ ਗੱਲ ਨਹੀਂ ਫੜਿਆ ਹਜੇ ਤੇਰਾ।
ਮੈਂ ਕੋਈ ਕੰਮ ਨਹੀਂ ਕਰੂੰਗਾ।
ਐ ਪਤਾ ਨਹੀਂ ਕਿਵੇਂ ਨਹੀਂ ਕਰੇਗਾ, ਤੇਰੇ ਤਾਂ ਵੱਡੇ ਵੀ ਕਰਨਗੇ।
ਵੱਡਿਆਂ ਤੇ ਕਰਾ ਲਿਓ, ਆਦੇ ਵੱਡਾ ਬੈਠਾ, ਇਹ ਤੇ ਕਰਾਇਓ।
ਬਟਰ ਖਾਲੀ ਤੂੰ ਮੇਰੇ ਤੋਂ। ਅੱਛਾ,
ਤੂੰ ਔਖਾ ਹੁੰਦਾ ਹੈਗਾ।
ਪੰਜਾਬੀ ਚ ਲਫੇੜੇ ਪੈਣਗੇ।
ਤੂੰ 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 ਨਾ ਕੁਛ ਖਾਣੀ ਮੈਂ ਤਾਂ ਫਲੇੜੇ ਉਰੇ ਆ ਓਏ, ਗੋਲ ਗੱਪੇ ਆ ਜਾ। ਦੋਸਤੋ, ਸਾਡਾ ਗੁਰਵੀਰ ਆ ਗਿਆ। ਗੂੜੀ ਓਏ, ਹਾਂ, ਗੁੜੀ ਤੇ ਮੱਖੀ ਬੈਠ ਗਈ ਓਏ, ਗੁੜੀ ਤੇ ਮੱਖੀ ਬੈਠ ਗਈ।
ਓਏ ਆਛੀਆਂ ਆ ਗਈਆਂ, ਕੁੜੀ ਨੂੰ ਤਾਂ ਆਛੀ ਆ ਗਈ ਸੀਗੀ। ਦੇਖਦਾ, ਦੇਖ ਲਓ ਗਾਇਸ, ਤੁਹਾਨੂੰ ਦੇਖਦਾ ਏ।
ਅੱਛ ਅੱਛਾ ਅੱਛ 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 ਅੱਛ।
ਹੈਲੋ ਗਾਇਸ ਕਰਦੇ, ਹੈਲੋ ਗਾਇਸ,
Hello guys.
Hello guys ਕਰਦੇ ਕੁੜੀ। ਆ ਕੱਗਾ ਛਾਲੀਏ ਥੱਲੇ ਕਰ ਲਾ, ਲੋਕਾਂ ਨੇ ਨਜ਼ਰਾਂ ਲਾ ਦੇਣੀਆਂ ਟਿੱਡੀ ਨੂੰ।
ਦੇਖ ਲੈ, ਦੇਖ ਲੈ, ਤੇਰੇ ਮੂੰਹ ਜਿੱਦਾਂ ਮੈਂ ਪਹੁੰਚਾ ਪਾਇਆ।
ਗੁੜੀ ਇੱਧਰ ਵੇਖ, ਆਰੇ ਗੁੜੀ ਓਏ, ਆਰੇ ਹਜੇ ਨਿਗਾਹ ਨਹੀਂ ਖੜਦੀ। ਆਦੇ ਆਦੇ, ਦੇਖਦਾ ਦੇਖਦਾ ਓਏ। ਪਰੇ ਕਰ ਲਾ ਹੱਥ ਨੰਨੇ। ਗੁੜੀ ਆ ਦੇ ਮੇਰੇ ਕੋ ਕੀ ਆ। ਓਏ ਅੱਛਾ ਆ ਗਿਆ ਨਾ, ਅੱਛਾ ਆ ਗਿਆ, ਆ ਗਿਆ।
ਆ ਵੇਖ ਲੈ, ਆ ਕੀ ਹੋਇਆ?
ਅੱਛਾ ਮੈਨੂੰ ਪਤਾ ਲੱਗ ਗਿਆ, ਤੈਨੂੰ ਪਤਾ ਲੱਗਣ ਲੱਗ ਗਿਆ ਹੁਣ।
ਆ ਦੇ
ਆਓ ਵੀ ਮੰਮਾ ਵਾਜਾ ਵਾਰਦੇ ਆ ਕੁੜੀ।
ਆਜੀ
ਕੁਚ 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 ਕੁਚ।
ਆ ਦੇ ਉਸਤਾਦ ਆ ਗਿਆ।
ਇਹ ਮੇਰਾ ਚੋਨਾ ਬੱਚਾ ਦੇਖੋ, ਅੱਚਦਾ ਅੱਚਦਾ। ਦੇਖੋ ਗਾਇਸ, ਦੇਖੋ ਤੁਹਾਨੂੰ ਹੈਲੋ ਗਾਇਸ ਕਰ ਦੋ, ਹੈਲੋ ਗਾਇਸ, ਹੈਲੋ ਕਰਦੇ ਕਰਦੇ ਨਹੀਂ ਮੈਂ ਕੁੱਟੂ ਮਾਰ ਕੇ। ਹੈਲੋ ਕਰਦੇ, ਹੈਲੋ ਐਸੇ ਕਰਕੇ ਐਸੇ। ਹੈਲੋ ਗਾਇਸ, ਹੈਲੋ। ਦੇਖ ਲਓ ਗਾਇਸ, ਹੱਸਦਾ ਸਾਡਾ ਕੁੜੀ।
ਦੋਸਤੋ, ਗੁਰੀ ਨਾਲ ਖੇਡ ਲਿਆ ਆਪਾਂ।
ਬਾਬੇ ਇਹ ਪਰ ਫਰਿੱਜ ਤੇਰੇ ਐਡੀ ਫਰਿੱਜ ਜਿਹੜਾ ਤੂੰ ਸਾਰਾ ਨੇ ਨਹੀਂ ਕੁਛ ਡੋਲ ਦੇਣਾ ਸੀ।
ਹੈਲੋ ਕਰ ਦੋ ਅੰਮਾ, ਹੈਲੋ
ਨਗਾਹੇ ਜਾਣਾ, ਨਗਾਹੇ ਨਗਾਹੇ।
ਅੰਮਾ, ਹੈਲੋ। ਤਾਂ ਦੋਸਤੋ, ਆਪਾਂ ਹੁਣ ਚੱਲਦੇ ਆਂ ਬਾਹਰ ਨੂੰ, ਦੇਖਦੇ ਆਂ ਬਾਹਰ ਕੀ ਮਾਹੌਲ ਚਾਲ ਆ। ਹਾਂਜੀ ਦੋਸਤੋ, ਕੀ ਕਰ ਰਹੇ ਹੋ?
ਸੋ ਗਿਆ ਉਹ। ਮੰਮੀ, ਮੇਰੀ ਮੰਮੀ ਕਿੱਡੀ ਫੇਮਸ ਆ। ਆ ਦੀਦੀ ਸਾਡੀ ਦੋਸਤੋ, ਐਨਕ ਵਾਲੀ ਟੀਟੀ, ਆਈ ਮੀਨ ਦੀਦੀ।
ਇਹਨੇ ਬਹੁਤ ਹੀ ਸਭ ਕਿਆ ਬਲੈਕ ਕਰ ਦੇ।
ਬਲੈਕ ਕਰਦਾ ਦੇਖ ਦੋ। ਦੋਸਤੋ, ਗਲੀ 'ਚ ਬਾਹਰ ਮਾਹੌਲ ਚੱਲ ਦੇਖਦੇ ਆ, ਗਲੀ 'ਚ ਕੀ ਮਾਹੌਲ ਚੱਲ, ਹੁਣ ਵਾਪਸ ਚੱਲਦੇ ਆ। ਚਲੋ ਦੋਸਤੋ, ਅੰਦਰ ਦੇਖਦੇ ਕਰਨ ਕੀ ਕਰਦਾ, ਪਹਿਲਾਂ ਲਾਈਟਾਂ ਲਾਉਂਦੇ ਆ। ਦੋਸਤੋ, ਕਰਨ ਕਰਨ ਵੀਰੇ ਕੀ ਕਰ ਰਿਹਾ ਹੈਗਾ ਤੂੰ? ਕੀ ਕਰ ਰਿਹਾ? ਲਾਈਵ ਆ ਲਗਾਈ ਜੇ ਹੋਇਆ ਹੋਇਆ ਲਾਈਵ। ਦੋਸਤੋ, ਆਪਾਂ ਹੁਣ ਬੈਠੇ ਹਾਂ ਘਰੇ, ਰੀਤਾ ਸਾਡਾ ਬੈਠਾ, ਰੀਤਾ ਭਾਜੀ, ਉਹ ਸਾਡੇ ਮੰਮਾ। ਕੀ ਹੋ ਗਿਆ?
ਗਰਮੀ ਨਾਲ ਬੌਂਦਲ ਗਈ ਮੈਂ ਅੱਜ।
ਹੈਲੋ ਪਾਪਾ ਜੀ, ਪਤਾ ਕੀ ਆ,
ਬੌਂਦਲੀ ਵਰਦੀ ਆ।
ਬੌਂਦਲੀ।
ਕਰਨ ਤੇ ਮਨਿੰਦਰ ਨਾਲ ਦੋਨੇ ਜਣੇ ਜਾ ਕੇ ਨਾ ਕੁਲਚਾ ਖਾਇਆ ਤੇ ਮੈਨੂੰ ਘਰੇ ਆ ਕੇ ਦੋਨੇ ਜਣੇ ਚਲਾਉਂਦੇ ਪਏ ਨੇ। ਮੈਂ ਕਿਹਾ ਮੇਰੇ ਲਈ ਵੀ ਲੈ ਆਂਦੇ, ਮੈਨੂੰ ਮੇਰੇ ਲਈ ਨਹੀਂ ਲੈ ਕੇ ਆਇਆਗਾ।
ਦੇਖ ਹੁਣ ਤੇਰਾ ਝੂਠ ਹੈ ਨਾ।
ਹੁਣ ਪਾਪਾ ਨੇ ਮੈਨੂੰ ਗਾਲਾਂ ਕੱਢਣੀ। ਪਾਪਾ ਨੇ ਪਤਾ ਕਹਿਣਾ ਮੇਰੀ ਕੁੜੀ ਨੂੰ ਕਿਉਂ ਨਹੀਂ ਕੁਛ ਲੈ ਕੇ ਦਿੰਦੇ।
ਹਾਂ ਫਿਰ।
ਸਭ ਤੋਂ ਵੱਡਾ ਝੂਠ ਮਾਸੀ ਦੇਖੀ ਕਹਿੰਦੀ ਮੈਨੂੰ ਤੇ ਉਹ ਚੜਾਉਂਦੀ, ਦੱਸ ਲੈ।
ਸੋ ਗਾਇਸ, ਆਪਾਂ ਫ੍ਰੀ ਹੋ ਗਏ ਆ, ਆਪਾਂ ਬਾਹਰ ਬੈਠੇ ਸੀਗੇ, ਜੋ ਕਿ ਆਪਣਾ ਹੁਣ ਏਸੀ ਠੀਕ ਹੋ ਗਿਆ ਵਾ, ਹੁਣ ਕੂਲਿੰਗ ਕਰ ਰਿਹਾ ਵਾ। ਕਰਨ ਕੂਲਿੰਗ ਕਰ ਰਿਹਾ, ਤੈਨੂੰ ਆਵਾਜ਼ ਆ ਰਹੀ ਆ? ਆ ਦੇਖੋ ਗਾਇਸ, ਇਹ ਮੇਰਾ ਕੰਮ ਕਰ ਰਿਹਾ, ਪ੍ਰੈਕਟੀਕਲ ਬਣਾ ਰਿਹਾ। ਆ ਦੇਖੋ, ਇਧਰ ਫੋਟੋ ਖਿੱਚੀ ਹੋਈ ਇਹਨੇ, ਇਹ ਮੇਰੇ ਪ੍ਰੈਕਟੀਕਲ ਬਣਾ ਰਿਹਾ ਵਾ। ਤੇ ਹੁਣ ਆਪਾਂ ਖਾਣ ਲੱਗਿਆ ਰੋਟੀ। ਮੈਂ ਕਿਹਾ ਆਪਾਂ ਮੰਮਾ ਨੂੰ ਕਿਉਂ ਤੰਗ ਕਰਨਾ ਵਾ, ਚੌਲ ਪਏ ਸੀਗੇ, ਕੱਲ ਬਣਾਏ ਸੀਗੇ ਮੈਂ, ਆਪਾਂ ਹੁਣ ਚੌਲ ਖਾ ਲੈਂਦੇ ਆ। ਮੈਂ ਕਿਹਾ ਮੰਮਾ ਨੂੰ ਕਿਉਂ ਤੰਗ ਕਰਾਂਗੇ ਦੱਸੋ, ਕਿਉਂਕਿ ਮੰਮਾ ਸਾਨੂੰ ਫਿਰ ਸਕੂਲੇ ਵੀ ਰੋਟੀ ਦੇ ਕੇ ਆਉਂਦੇ ਨੇ, ਫਿਰ ਘਰੇ ਆ ਕੇ ਵੀ ਸਾਨੂੰ ਦਿੰਦੇ ਨੇ, ਠੀਕ ਆ, ਫਿਰ ਹੁਣ ਵੀ ਦਿੰਦੇ ਨੇ, ਫਿਰ ਚਾਹ ਬਣਾ ਕੇ ਦਿੰਦੇ ਨੇ। ਕੀ ਕੀ ਕਰਨ ਦੱਸੋ ਮਾਵਾਂ ਨੂੰ? ਜਵਾਕਾਂ ਨੂੰ ਵੀ ਅਕਲ ਹੋਣੀ ਚਾਹੀਦੀ ਆ ਮਾੜੀ ਮੋਟੀ, ਜੋ ਕਿ ਸਾਡੇ ਜੋ ਕਿ ਸਾਡੇ ਵਰਗੇ ਨੇ।
ਜਿਵੇਂ ਕਿ ਤੁਹਾਨੂੰ ਹੈ ਨਹੀਂ,
ਮੈਨੂੰ ਸਾਨੂੰ ਹੈਗੀ ਆ,
ਹੈ ਨਹੀਂ ਕਿ ਗਾਇਸ, ਹੈ ਨਹੀਂ ਗਾਇਸ।
ਹੈਗੀ ਆ ਸਾਨੂੰ ਅਕਲ। ਗਾਇਸ ਗਾਇਸ ਇਹਦਾ ਗਾਇਸ
ਆਪਦੀਆਂ ਤਾਰੀਫਾਂ ਆਪ ਹੀ ਗਾਇਸ, ਆਪਦੀਆਂ ਤਾਰੀਫਾਂ ਆਪ ਨਹੀਂ ਕਰਨੀਆਂ ਚਾਹੀਦੀਆਂ ਗਾਇਸ।
ਗਾਇਸ ਇਹ ਤਾਂ ਕਰਦਾ ਪਿਆ ਬਕਵਾਸ ਤੇ ਆਪਾਂ ਹੁਣ ਰੋਟੀ ਖਾ ਲਈਏ ਤੇ ਫਿਰ ਤੁਹਾਨੂੰ ਬਾਅਦ ਚ ਮਿਲਦੇ ਆ।
ਆ ਇੱਥੇ ਕਿਹਨੇ ਰੱਖਿਆ ਇਹ ਛੱਤ ਇਹ ਥੱਲੇ ਆ, ਥੱਲੇ
ਆ ਦੋਸਤੋ, ਮੈਂ ਬੈਠਾ ਅਲਮਾਰੀ ਤੇ।
ਮੈਂ ਕੋਈ ਇੱਕ ਮਿੰਟ ਵੀਰੇ।
ਚੱਲ ਚੱਲ।
ਓਏ, ਮੈਂ ਪੇਪਰ ਲੈਣ ਲੱਗੀ, ਤੈਨੂੰ ਕੁਛ ਕਿਹਾ?
ਪੇ- ਮਨਿੰਦਰ ਨੇ ਪੇਪਰ ਫੜਾਈ ਉਰੀ।
ਇੱਕ ਮਿੰਟ, ਮੈਂ ਡੱਬਾ ਲੈਣਾ, ਮੁੱਤੇ ਬੜਾ ਕੁਛ ਪਿਆ ਵਾ।
ਮਾਸੀ ਜੀ
ਉਹ ਮੈਂ ਰੱਖਿਆ ਹੋਇਆ, ਲੈ ਲਈ, ਇੱਕ ਮਿੰਟ।
ਇਹ ਕਿਵੇਂ ਮਾਰਦੀ ਹੈ ਤੇ ਮੈਨੂੰ? ਤੂੰ ਮੈਨੂੰ ਕੀ ਕਿਹਾ? ਮੈਨੂੰ ਰੋਟੀ ਖਾ ਲੈਣ ਦੇ, ਫਿਰ ਸਾਹਮਣੇ ਸਮਝਦੀ ਆ।
ਕੀ?
ਤੂੰ ਮੈਨੂੰ ਕੀ ਕਿਹਾ ਸੀ?
ਹਾਂ, ਮੈਂ ਸਮਝ ਗਈ। ਓਏ, ਪੇਜ ਲੈਣ ਚੱਲੀ ਆ ਤਾਂ।
ਕਿਹੜਾ ਪੇਜ?
ਰਫ ਦਾ ਮੇਰੇ ਬੈਗ 'ਚ ਰਫ ਕਾਪੀ ਪਈ ਆ।
ਹਾਂ ਚੱਲ।
ਨਹੀਂ ਯਾਰ, ਬਾਬੇ ਕੁੱਟੀ ਨਾ, ਬਾਬਾ ਬਹੁਤ ਜ਼ੋਰ ਦੀ ਲੱਗਦੀ ਆ, ਕੁੱਟੀ ਨਾ।
ਕਰਨ ਮਾਰ ਤਾਂ ਸੀ ਫੇਰ ਹੀ ਸਵਾਦ ਆ, ਵਲੌਗ 'ਚ ਕੰਟੈਂਟ ਆਊਗਾ।
ਨਾ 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 ਅ, ਤਾਰਾ ਰਾ ਰਾ ਅ, ਸਾਰੇ ਬੋਲ ਤਾਰਾ ਰਾ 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 ਤਾ ਰਾ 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 ਅ ਬਿੱਲ ਤਾਰਾ ਰਾ ਰਾ। ਕਾਪੀ ਚੱਕ, ਚੱਲ
ਦੇਖੀ, ਪਹਿਲੇ ਆਪ ਹੀ ਟਾਲਾ ਲਾ ਕਰਨ ਲੱਗਾ ਹੋਇਆ।
ਚੱਲ।
ਤੇਰੀ ਲਾਲਾ ਲਾਲਾ ਵੀ ਕਰਾ ਦੇਣੀ ਆ ਹੁਣ ਤੂੰ ਕੋਈ ਕਾਪੀ ਨਾ ਚੱਕੀ। ਬੈਕ ਗੇਅਰ ਬਾਹਰ ਭੱਜ ਲਾ ਸੋਫੇ ਤੇ, ਸੋਫੇ ਤੇ ਭੱਜ ਜਾ।
ਆਹ ਦੇ ਰੰਮਾ।
ਕਰਨ ਫਸ ਗਈ, ਫਸ ਗਈ, ਹੁਣ ਨਹੀਂ ਕਿਤੇ ਜਾਂਦੀ।
ਮਾੜਾ ਜਿਹਾ ਮਾੜਾ ਜਿਹਾ ਰਸੋਈ ਚ ਜਾਂਦੀ ਆ ਨਾ, ਦੇਖ ਮੇਰਾ ਆਹ ਹਾਲ ਹੋ ਜਾਂਦਾ।
ਉਹ ਯਾਰ ਥੱਲੇ ਆ ਜਾ, ਆ ਚਲਾ ਦੇ ਏਸੀ,
ਤੇ ਮੈਂ ਕੋ
ਪਰੇ ਘਰ ਮਨਿੰਦਰ।
ਦਫਾ ਕਰ ਤੂੰ ਇਹਨੂੰ।
ਪਾਗਲ ਸਾਡੇ ਏਸੀ ਬੰਦ ਕੀਤਾ ਹੋਇਆ ਵਾ।
ਉਹ ਕ- ਚਲਾ ਦੇ ਯਾਰ।
ਤੇ ਮੈਂ ਹੁਣ ਉੱਡ ਮੈਂ ਹੱਥ ਪਾ ਲਾ, ਐਡਾ ਦਾ ਹੱਥ ਮੇਰਾ।
ਚੱਲ ਫਿਰ ਇੱਧਰ ਆ ਜਾਣ ਥੱਲੇ।
ਹੁਣ ਇਸ ਜਕਾਰਾ ਬੁਲਾ ਨੜ ਜਾਵੇ ਬਾਬਾ ਦੀਪ ਸਿੰਘ ਨੂੰ, ਬਾਬਾ ਸਤਿ ਸ੍ਰੀ ਅਕਾਲ।
ਹਣੀ ਤੇਰੇ ਵੀ ਆਹੀ ਪੈਣੇ ਆ। ਤੂੰ ਚੱਕ ਉਹ
ਆਓ
ਹਾਂ ਹਾਂ ਹੋਏ ਰੱਬਾ ਨਜ਼ਾਰਾ, ਹੱਥ ਲਾ ਕਰਕੇ ਦੇਖਿਓ।
ਹਾਏ, ਆ ਕੀ ਹੋ ਗਿਆ? ਆਹੋ, ਕਿੰਨੀ ਠੰਡੀ ਠੰਡੀ ਹਵਾ ਸੁੱਟੀ ਸੀ ਨਾ। ਹਾਏ, ਮੇਰੇ ਵੀ ਆਈ ਸੀ।
ਬਾਬਾ ਜੀ ਬਸ ਏਦਾਂ ਹੀ ਚਲਾ ਦਿਓ ਪੰਜ ਕੁ ਘੰਟੇ ਜ਼ਿਆਦਾ।
ਸਹੀ ਗੱਲ ਆ, ਰਾਤ ਨਿਕਲ ਜਾ, ਮਰ ਜਾਣਾ,
ਅੰਮਾ
ਆ ਜਾ, ਚੱਲ ਚੱਲ
ਫੋਨ ਵੀ ਨਹੀਂ ਚੱਕਦਾ ਏਸੀ ਵਾਲਾ।
ਅੰਮਾ ਤੁਹਾਡਾ ਵਲੋਗ ਬਣ ਰਿਹਾ, ਤੁਹਾਨੂੰ ਪਤਾ?
ਚੱਲ ਚੱਲ, ਮੈਂ ਆਪੇ ਚੱਕ। ਚੱਲ ਚੱਲ ਚੱਲ
ਸ਼ੀਸ਼ੇ 'ਚ ਦੇਖ ਲਓ, ਸ਼ੀਸ਼ੇ 'ਚ।
ਮੰਮੀ
ਚੱਲ ਚੱਲ ਚੱਲ
ਅੱਜ ਤਾਂ ਮੇਰਾ ਤੌਲੀਆ ਨਾ ਆਣਾ, ਵੱਡਾ ਤੌਲੀਆ ਨਿਚੋੜਨ ਵਾਲਾ ਹੋ ਗਿਆ। ਇੰਨੀ ਗੱਲ ਕੀ ਆ ਜਾਣਾ।
ਚੱਕ ਕਰ
ਆ ਦੇਖੋ ਇੱਧਰ, ਮੈਨੂੰ ਫਸਾਇਆ ਹੋਇਆ ਵਾ।
ਐਲ ਤਾਂ ਕਰ ਮਾਸੀ, ਐਲ ਤਾਂ ਕਰ।
ਉਹ ਉਹ ਪੜਦੀ ਨਹੀਂ ਕਰਨ, ਕਹਿੰਦਾ ਪੜ।
ਮਾਸੀ ਜੀ, ਆ ਇੱਥੇ ਲਿਖਿਆ ਹੈ ਪੀ ਵੀ ਦਸ ਸੀ ਐਮ ਜ਼ੀਰੋ ਛੇ ਉਣੰਜਾ ਆਰ ਸੀ ਆਰ ਸੀ ਅੱਗੇ ਹੋਰ।
ਹਾਂ, ਇਹ ਗਮਾਨ।
ਰੀ ਚੱਕ ਲਾ ਕਾਪੀਆਂ, ਮੈਂ ਤਾਂ ਪੇਪਰ ਆ ਤੇਰਾ।
ਮਾਸੀ, ਇਹ ਮੈਨੂੰ ਕਹਿੰਦੀ ਮੈਂ ਰੋਟੀ ਖਾ ਲਾਂ, ਕਹਿੰਦੀ ਮੈਨੂੰ ਸਮ ਸਮਝਾ ਦੇ। ਮੈਂ ਚੱਲ ਸਮਝਾ ਦਿੰਦਾ। ਮੁੜ ਕੇ ਉਰੇ ਬੈਠੀ ਕਹਿੰਦੀ ਹਾਂ, ਕਹਿੰਦੀ ਆਪ ਕੰਮ ਕਰੀ ਜਾਂਦਾ, ਮੈਂ ਤੇਰੇ ਵਾਲੇ ਨਹੀਂ ਕਰਨਾ, ਇੱਕ ਨਹੀਂ ਕਰਨਾ, ਰਹਿਣ ਦੇ।
ਤਾਂ ਦੋਸਤੋ ਉੱਪਰ ਜਾ ਕੇ ਉੱਪਰ ਜਾ ਕੇ ਫਿਰ ਤੋਂ ਉਦਾਂ ਓਏ ਕਿੱਦਾਂ ਦਾ ਲੱਗਿਆ ਨਾ?
ਹਾਂ, ਬਹੁਤ ਜ਼ਿਆਦਾ ਬੁੰਦਲਿਆ ਪਿਆ ਮੈਨੂੰ, ਬਸ ਮੈਨੂੰ ਐਂ ਲੱਗਦਾ ਮੈਂ ਮਰ ਜਾਵਾਂ।
ਆਉਂਦਾ ਕੱਖ ਨਹੀਂ। ਪਹਿਲਾਂ ਇੱਥੇ ਟੇਬਲ ਤੇ ਕੱਪੜਾ ਮਾਰਿਆ।
ਹੈਲੋ, ਕਿੱਥੇ ਆ? ਉਹ ਮੈਂ ਤਾਂ ਬੌਂਦਲੀ ਪਈਆਂ, ਨਹੀਂ ਬੌਂਦਲੀ ਹਾਂ, ਬੌਂਦਲੀ
ਬੌਂਦਲੀ ਫਿਰਦੀ ਹਾਂ।
ਹਾਂ, ਕਹਿੰਦਾ ਹੈਲੋ ਕਿੱਥੇ ਆ? ਕਹਿੰਦੀ ਮੈਂ ਤਾਂ ਬਾਉਂਦਲੀ ਫਿਰ।
ਆਪਾਂ ਉਦੋਂ ਗਏ ਜਦੋਂ ਚੰਡੀਗੜ੍ਹ, ਦੇਖਿਆ ਨਾ ਪਿੰਡ ਸੀਗਾ, ਉੱਥੇ ਬਣਾਉਣੀ ਸੀ ਵੀਡੀਓ, ਉਦੋਂ ਆਪਣੇ ਕੋਲ ਟਾਈਮ।
ਕਰਨ। ਤਾਂ ਦੋਸਤੋ ਚਲੋ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਏਸੀ ਆਪਣਾ ਪਿਆ ਵਾ, ਚੱਲ ਕੋਈ ਟੈਨਸ਼ਨ ਨਾ ਲਿਓ, ਜੇ ਕਿਸੇ ਨੇ ਗਿਫਟ ਕਰਨਾ ਤਾਂ ਕਰ ਦਿਓ। ਤਾਂ ਅੱਜ ਮੈਂ ਸੋਣਾ ਇੱਥੇ ਅਲਮਾਰੀ ਤੇ ਹੀ। ਤਾਂ ਮਿਲਦੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। Love you to all. Mamma
Bye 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 guys.
ਓਏ Maninder, ਮਾਸੀ ਨੂੰ ਫੋਨ ਫੜਾ ਦੇ।
ਥੱਲੇ ਆਵਾਂ ਮੈਂ।